ਦਾਸ ਪੁਰਸ਼ੋਤਮ ਸਿੰਘ ਫੱਗੂਵਾਲਾ ਆ ਚੂੜੀਆਂ ਭੇਜ ਰਿਹਾ ਹੈ ਹਰਪ੍ਰੀਤ ਸਿੰਘ ਜੀ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ, ਉਹਨਾਂ ਦੇ ਮਸਤੂਆਣੇ ਆਉਣ ਤੇ, ਤੇ ਨਾਲ ਦੀ ਨਾਲ ਸੁਖਦੇਵ ਸਿੰਘ ਢੀਂਡਸਾ ਜੀ ਨੂੰ, ਜਾਅਲੀ ਨਕਲੀ ਹਰਮੰਦਰ ਦੇ ਚੇਅਰਮੈਨ ਨੂੰ, ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ, ਜਿਹੜਾ ਅਵੇਸਲਾ ਹੈ, ਸੁੱਤਾ ਪਿਆ ਕੁੰਭਕਰਨੀ ਦੀ ਨੀਂਦ। ਇਹ ਤਿੰਨਾਂ ਨੂੰ ਮੈਂ ਚੂੜੀਆਂ ਨੇ ਜਿਹੜੀਆਂ ਇਹ ਭੇਜ ਰਿਹਾ। ਆ ਇੱਕ ਮੈਂ ਤੁਹਾਨੂੰ ਮੰਗ ਪੱਤਰ ਦੀ ਕਾਪੀ ਦਿਖਾ ਰਿਹਾ, ਜਿਹੜੀ ਕਿ 2020 ਦੇ ਵਿੱਚ 8 ਦਸੰਬਰ ਦੀ ਹੈ। ਉਸ ਤੋਂ ਪਹਿਲਾਂ ਦੋ ਦਾਸ ਹਰਪ੍ਰੀਤ ਜੀ, ਤੁਹਾਨੂੰ ਇੱਕ ਆਹ ਯਾਦਗਾਰੀ ਤਸਵੀਰ ਵੀ ਭੇਜ ਰਿਹਾ, ਜਿਹੜੀ ਕਿ ਤੁਹਾਡੇ ਨਾਲ ਮੇਰੀ ਸਨੈਪ ਹੈ। ਉਹ ਚੂੜੀਆਂ ਦੇ ਨਾਲ, ਕਿਉਂਕਿ ਜਦੋਂ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਇਹ ਮਾਮਲੇ ਦੀ ਸੁਣਵਾਈ ਨਹੀਂ ਕੀਤੀ। ਇਹ ਤਿੰਨ ਮਹਾਨ ਯੋਧਿਆਂ ਦੀ ਫੋਟੋ ਮੈਂ ਸਾਰਿਆਂ ਚੂੜੀਆਂ ਦੇ ਵਿੱਚ ਭੇਜਾਂਗਾ, ਜਿਨ੍ਹਾਂ ਨੇ ਦਰਬਾਰ ਸਾਹਿਬ ਦੀ ਨਕਲ ਦੇ ਉੱਤੇ 2009 ਤੋਂ ਲੈ ਕੇ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ, ਸਪੋਰਟ ਕੀਤੀ ਹੈ। ਇਹਨਾਂ ਯੋਧਿਆਂ ਨੂੰ ਇੱਕ ਗੱਲ ਬੜੀ ਠੋਕ ਵਜਾ ਕੇ ਕਹਿਣਾ ਚਾਹੁੰਦਾ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ ਕਿ ਤੁਸੀਂ ਤਿੰਨਾਂ ਯੋਧਿਆਂ ਨੇ ਦਰਬਾਰ ਸਾਹਿਬ ਦੀ ਜਿਹੜੇ ਗੁਰੂ ਰਾਮਦਾਸ ਜੀ ਦੀ ਬਰਾਬਰਤਾ ਕਰਾਉਣ ਦੇ ਲਈ ਤੁਸੀਂ ਚੁੱਪ ਤੇ ਅਵੇਸਲਾ, ਜਿਹਦਾ ਮਤਲਬ ਹੁੰਦਾ ਹੈਗਾ ਵੀ ਤੁਹਾਡੀ ਸਹਿਮਤੀ ਹੈ। ਆਹ ਫੋਟੋ ਦੇ ਵਿੱਚ ਤਿੰਨ ਸਿੱਖਾਂ ਦੇ ਮਹਾਨ ਜਿਹੜੇ ਕਹਾਉਂਦੇ ਲੀਡਰ ਨੇ ਅਖੌਤੀ, ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਨੇ ਸ਼ਰੇਆਮ ਦਰਬਾਰ ਸਾਹਿਬ ਦੀ ਨਕਲ ਦੇ ਉੱਤੇ ਜਿਹੜਾ ਮਸਤੂਆਣੇ ਬਣ ਰਹੀ ਹੈ, ਇਹ ਤੁਹਾਡੇ ਅੰਦਰਲੀ ਜਿਗਰ ਦੀ ਗੱਲ ਹੈਗੀ। ਮੈਂ ਤਿੰਨ ਮਹਾਨ ਗੱਦਾਰਾਂ ਦੀ ਫੋਟੋ ਤੁਹਾਡੇ ਰੂਬਰੂ ਕਰ ਰਿਹਾ, ਜਿਨ੍ਹਾਂ ਨੇ ਮਸਤੂਆਣੇ ਬਣੀ ਦਰਬਾਰ ਸਾਹਿਬ ਦੀ ਨਕਲ ਨੂੰ ਅੰਦਰਲੇ ਮਨੋਂ ਮਾਨਤਾ ਦੇ ਰਹੇ ਨੇ।
ਤੁਸੀਂ ਦੇਖ ਰਹੇ ਹੋ 24 Punjab News. ਗੱਲ ਕਰੀਏ ਧਰਨੇ ਦੀ, 3 ਦਿਨਾਂ ਤੋਂ ਭਵਾਨੀਗੜ੍ਹ ਦੇ ਵਿੱਚ ਇੱਕ ਧਰਨਾ ਦਿੱਤਾ ਜਾ ਰਿਹਾ ਹੈ। ਕੀ ਮਸਲਾ ਹੈ, ਕੀ ਗੱਲਬਾਤ ਨੂੰ ਲੈ ਕੇ? ਕਿਉਂਕਿ ਅਗਰ ਗੱਲਬਾਤ ਕਰੀਏ, ਤੁਹਾਨੂੰ ਦਿਖਾਉਣਾ ਇੱਕ ਤਸਵੀਰ ਬਹੁਤ ਅਨੋਖੀ ਹੈ। ਮਸਤੂਆਣਾ ਸੰਗਰੂਰ ਵਿਖੇ ਦਰਬਾਰ ਸਾਹਿਬ, ਜਿਹੜਾ ਕਿ ਦਰਬਾਰ ਸਾਹਿਬ ਕਹਿੰਦੇ ਵੀ ਚਾਰ ਵਰਨਾਂ ਲਈ ਖੁੱਲ੍ਹਾ ਹੈਗਾ, ਕਿਸੇ ਜਾਤ ਪਾਤ ਤੋਂ ਰਹਿਤ। ਪਰ ਜਿੱਥੇ ਇੱਕ ਗੱਲ ਕਰੀਏ, ਇੱਕ ਹੋਰ ਤਸਵੀਰ ਸਾਹਮਣੇ ਆ ਰਹੀ ਹੈ। ਤਸਵੀਰ ਹੈ ਸਾਬਕਾ ਗਿਆਨੀ ਹਰਪ੍ਰੀਤ ਸਿੰਘ ਜੀ, ਰਾਜ ਸਭਾ ਮੈਂਬਰ ਸਾਬਕਾ ਸੁਖਦੇਵ ਸਿੰਘ ਢੀਂਡਸਾ ਅਤੇ ਮੌਜੂਦਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ, ਜਿਨ੍ਹਾਂ ਦੇ ਪੋਸਟਰ ਦੇ ਉੱਤੇ ਇੱਕ ਚੂੜੀਆਂ ਲਾਈਆਂ ਗਈਆਂ ਨੇ। ਕਿਉਂ ਲਾਈਆਂ ਗਈਆਂ ਨੇ, ਇਹ ਗੱਲਾਂ ਨੂੰ ਲੈ ਕੇ ਅਸੀਂ ਕੁਝ ਗੱਲਬਾਤ ਕਰਾਂਗੇ। ਇੱਕ ਜਥੇਦਾਰ ਪੁਰਸ਼ੋਤਮ ਸਿੰਘ ਫੱਗੂਵਾਲਾ ਵੱਲੋਂ ਧਰਨਾ ਦਿੱਤਾ ਜਾ ਰਹੇ ਨੇ। ਕੀ ਵਜ੍ਹਾ ਬਣੀ ਧਰਨਾ ਦੇਣ ਦੀ? ਕਿਉਂਕਿ ਅਗਰ ਗੱਲ ਕਰੀਏ, ਧਰਨਾ ਕੋਈ ਮੇਨ ਮੁੱਦਾ ਨਹੀਂ ਹੁੰਦਾ ਹਰੇਕ ਗੱਲ ਦਾ, ਕਿਉਂਕਿ ਧਰਨਾ ਪੰਜਾਬ ਦੇ ਵਿੱਚ ਮਹਾ ਮਸ਼ਹੂਰ ਗੱਲਾਂ ਹੋ ਚੁੱਕੀਆਂ ਨੇ। ਉਹਨਾਂ ਗੱਲਾਂ ਨੂੰ ਲੈ ਕੇ ਗੱਲਬਾਤ ਕਰਾਂਗੇ।
ਜਥੇਦਾਰ ਜੀ, ਤੁਸੀਂ ਧਰਨਾ ਦੇ ਰਹੇ ਹੋ 3 ਦਿਨਾਂ ਤੋਂ, ਕੀ ਕਾਰਨ ਹੈ, ਕੀ ਗੱਲ ਹੈ?
ਮੈਂ ਅਨੇਕਾਂ ਵਾਰੀ ਆਹ ਫੋਟੋ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਇਸ ਗੱਲ ਨੂੰ ਲੈ ਕੇ ਵੀ ਮਸਤੂਆਣੇ ਦਰਬਾਰ ਸਾਹਿਬ ਦੀ ਨਕਲ ਹੈ ਜਿਹੜੀ, ਉਹ ਪੰਜਾਬ ਦੇ ਹਿੱਤਾਂ ਨੂੰ ਲਾਂਬੂ ਲਾਏਗੀ। ਇਸ ਗੱਲ ਦੇ ਲਈ ਮੈਂ ਇਹ ਸਾਂਝੀ ਕਰ ਰਿਹਾ।
ਨਹੀਂ, ਅਗਰ ਜੇ ਅਸੀਂ ਗੱਲ ਕਰੀਏ, ਜੇ ਅਗਰ ਗੱਲ ਕਰੀਏ ਦਰਬਾਰ ਸਾਹਿਬ ਦੇ ਸੇਮ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਇੱਥੇ ਸੰਗਤ ਆਉਂਦੀ ਹੈ, ਦਰਸ਼ਨ ਕਰਕੇ ਜਾਂਦੀ ਹੈ, ਕੋਈ ਇਹਦੇ ਵਿੱਚ ਕੋਈ ਇਹਦੀ ਕੋਈ ਗੱਲ ਤਾਂ ਨਜ਼ਰ ਨਹੀਂ ਆਉਂਦੀ ਸਾਨੂੰ ਲੱਗਦੀ।
ਨਹੀਂ, ਡਿੱਠੇ ਸਭੇ ਥਾਂ ਕ੍ਰਿਸ਼ਨ ਜੀ, ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ, ਦਰਬਾਰ ਸਾਹਿਬ ਵਰਗਾ ਕੋਈ ਨਹੀਂ ਹੋ ਸਕਦਾ, ਕਿਉਂਕਿ ਗੁਰੂ ਰਾਮਦਾਸ ਜੀ ਨੇ ਸਾਈਂ ਮੀਆਂ ਮੀਰ ਜੀ ਤੋਂ ਇਸ ਦਾ ਨੀਂਹ ਪੱਥਰ ਰਖਾਇਆ ਸੀ। ਲੇਕਿਨ ਇੱਥੇ ਦੁਨਿਆਵੀ ਲੋਕ, ਦੁਨਿਆਵੀ ਜਿਹੜੇ ਆਪਦੇ ਆਪ ਨੂੰ ਧਰਮ ਦੇ ਠੇਕੇਦਾਰ ਕਹਾਉਂਦੇ ਨੇ, ਉਹਨਾਂ ਵੱਲੋਂ ਇਹ ਬਿਲਡਿੰਗ ਸੰਤ ਬਾਬਾ ਅਤਰ ਸਿੰਘ ਜੀ ਦੇ ਜਾਣ ਤੋਂ ਬਾਅਦ, ਇਹ ਦੁਨੀਆ ਤੋਂ ਜਾਣ ਤੋਂ ਬਾਅਦ ਉਹ ਚਲੇ ਗਏ, ਉਸ ਤੋਂ ਬਾਅਦ ਇਹਨਾਂ ਦੇ ਮਨ ਦੀ ਕਾਢ ਹੈ, ਜੋ ਕਿ ਬਹੁਤ ਹੀ ਨਿੰਦਣਯੋਗ ਹੈ।
ਨਹੀਂ, ਅਗਰ ਗੱਲ ਕਰੀਏ ਜੇ ਬਣ ਰਹੀ ਹੈ ਤਾਂ ਉੱਥੇ ਦਰਸ਼ਨ ਕਰਨ ਲਈ ਸੰਗਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਆਉਂਦੇ ਨੇਗੇ, ਦਰਬਾਰ ਸਾਹਿਬ ਦੇ ਅਗਰ ਦਰਸ਼ਨ ਕਰਕੇ ਆਉਂਦੇ ਨੇ, ਇਹ 'ਚ ਕੋਈ ਗੱਲ ਐਡੀ ਕੋਈ ਲੱਗਦੀ ਤਾਂ ਸਾਨੂੰ ਨਹੀਂ।
ਨਹੀਂ, ਬਹੁਤ ਵੱਡੀ ਗੱਲ ਹੈ ਕ੍ਰਿਸ਼ਨ ਜੀ। ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ, ਦਰਬਾਰ ਸਾਹਿਬ ਦੀ ਨਕਲ ਨਾ ਬਣ ਸਕਦੀ ਹੈ, ਨਾ ਹੋਵੇ, ਨਾ ਹੋ ਸਕਦੀ ਹੈ। ਘੱਲੂਘਾਰਾ ਹੋ ਸਕਦੇ ਨੇ ਜੇ ਬਜਿੱਦ ਰਹੇ ਇਹ ਇਸ ਬਿਲਡਿੰਗ ਨੂੰ ਲੈ ਕੇ, ਘੱਲੂਘਾਰੇ ਹੋ ਸਕਦੇ ਨੇ ਪੰਜਾਬ ਦੀ ਧਰਤੀ ਤੇ। ਲੇਕਿਨ ਮੈਂ ਹੱਥ ਜੋੜਦਾ ਸਾਡੇ ਇਹਨਾਂ ਲੀਡਰਾਂ, ਅਖੌਤੀ ਲੀਡਰਾਂ ਨੂੰ ਵੀ ਤੁਸੀਂ ਮਾਫ ਕਰੋ, ਪੰਜਾਬ ਦੇ ਵਿੱਚ ਬਹੁਤ ਘੱਲੂਘਾਰੇ ਕਰਾਤੇ ਤੁਸੀਂ, ਹਿੰਦੂ ਸਿੱਖ ਦੇ ਪਾੜੇ ਪਵਾਤੇ ਤੁਸੀਂ, ਸਿਰਫ ਆਪਣੀਆਂ ਵੋਟਾਂ ਬਣਾਉਣ ਦੇ ਲਈ। ਕਦੇ ਕਿਸੇ ਪਾਰਟੀ ਨਾਲ ਗੱਠਜੋੜ ਕਰ ਲਿਆ, ਕਦੇ ਕਿਸੇ ਰਿਲੀਜੀਅਸ ਧਾਰਮਿਕ ਪਾਰਟੀ ਨਾਲ, ਭਾਜਪਾ ਨਾਲ ਗੱਠਜੋੜ ਕਰ ਲਿਆ, ਕਦੇ ਭਾਂਡੇ ਵੰਡ ਲਏ। ਇਹ ਗੱਲਾਂ ਤੁਹਾਡੇ ਰਾਜਨੀਤਿਕ ਡਰਾਮੇ ਨੇ ਪੰਜਾਬ ਦੇ ਲੋਕਾਂ ਨੂੰ ਡਰਾ ਕੇ। ਸੋ ਮੇਰੀ ਗੁਜ਼ਾਰਿਸ਼ ਹੈ ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਬਕਾਇਦਾ ਤੌਰ ਤੇ, ਮੈਂ ਤੁਹਾਨੂੰ ਇਸੇ ਗੱਲ ਦੀ ਬੇਨਤੀ ਕੀਤੀ ਸੀ ਵੀ ਇਹ ਨਕਲ ਦੇ ਉੱਤੇ ਸਿੱਖ ਭੜਕਣਗੇ। ਅੱਜ ਨਹੀਂ ਭੜਕਣਗੇ, ਜਦੋਂ ਉਹਨਾਂ ਨੂੰ ਸੱਚਾਈ ਸਾਹਮਣੇ ਆ ਗਈ। ਹੁਣ ਮੀਡੀਆ ਦੇ ਰਾਹੀਂ, ਸੋਸ਼ਲ ਮੀਡੀਆ ਦਾ ਯੁੱਗ ਆ, 16 ਸਾਲ ਹੋ ਗਏ ਮੈਨੂੰ ਲੜਦੇ ਨੂੰ। ਮੈਂ ਅਕਾਲ ਤਖਤ ਤੇ ਸ਼ਿਕਾਇਤ ਦਿੱਤੀ ਨੂੰ ਮੈਨੂੰ 16 ਸਾਲ ਹੋ ਗਏ। ਉਹ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੂੰ ਮੈਂ ਘੱਟੋ ਘੱਟ 10 ਵਾਰੀ ਮਿਲ ਚੁੱਕਿਆ ਇਹਨਾਂ ਇਸ ਤਰ੍ਹਾਂ ਦੀਆਂ ਫੰਕਸ਼ਨਾਂ ਦੇ ਵਿੱਚ, ਲੇਕਿਨ ਉਹਨਾਂ ਨੇ ਕਿਤੇ ਵੀ ਸੁਣਵਾਈ ਨਹੀਂ ਕੀਤੀ। ਧਾਮੀ ਜੀ ਨੇ ਕੋਈ ਸੁਣਵਾਈ ਨਹੀਂ ਕੀਤੀ। ਢੀਂਡਸਾ ਸਾਹਿਬ ਤਾਂ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਨੇ, ਉਹ ਇਹਨੂੰ ਹਾਈਲਾਈਟ ਕਰੀ ਜਾ ਰਹੇ ਨੇ, ਉਹਦਾ ਕਮਾਈ ਛਕੀ ਜਾ ਰਹੇ, ਕਿਉਂਕਿ ਉੱਥੇ ਕਰੋੜਾਂ ਰੁਪਏ ਦੀ ਮਸਤੂਆਣਾ ਸਾਹਿਬ ਆਮਦਨ ਹੈ ਤੇ ਉਹਦੇ ਤੇ ਉਹ ਸੱਪ ਬਣੇ ਨੇ।
ਅਗਰ ਕਰੀਏ ਜਿਹੜੀ ਦਰਬਾਰ ਸਾਹਿਬ ਦੀ ਕਾਪੀ ਕੋਈ ਬਿਲਡਿੰਗ ਬਣੀ ਹੋਈ ਹੈ, ਅਗਰ ਜੇ ਕੱਲ੍ਹ ਨੂੰ ਢਾਉਂਦੇ ਨੇ ਤਾਂ ਉਹ ਵੀ ਇੱਕ ਸੋਚ ਦਾ ਇੱਕ ਬੇਅਦਬੀ ਹੋਊਗੀ ਨਾ ਜੀ ਚੀਜ਼ ਨਾਲ।
ਨਹੀਂ, ਉਹ ਗੱਲ ਪਹਿਲੇ ਹੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ 'ਚ ਕਲੀਅਰ ਹੋ ਚੁੱਕੀ ਹੈ ਵੀ ਤਬਦੀਲੀਆਂ ਕਰ ਦਿੱਤੀਆਂ ਜਾਣ।
ਨਹੀਂ, ਤਬਦੀਲੀਆਂ ਕੋਈ ਹਜੇ ਤੱਕ ਨਹੀਂ ਕੀਤੀਆਂ ਗਈਆਂ?
ਨਹੀਂ ਕੀਤੀਆਂ ਜੀ, ਨਹੀਂ ਕੀਤੀਆਂ, ਇਸੇ ਗੱਲ ਲਈ ਮੈਂ ਉੱਥੇ ਬੈਠਾ।
ਨਹੀਂ, ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਜੀ ਮਸਤੂਆਣਾ ਸਾਹਿਬ ਆਉਂਦੇ ਨੇ, ਪ੍ਰੋਗਰਾਮ ਸੀ, ਐਡਾ ਸੈਮੀਨਾਰ ਸੀ, ਜਿੱਥੇ ਉਹਨਾਂ ਨੂੰ ਸਨਮਾਨ ਵੀ ਕੀਤਾ ਜਾਂਦਾ ਹੈ ਪਰਮਿੰਦਰ ਸਿੰਘ ਢੀਂਡਸਾ ਜੀ ਵੱਲੋਂ, ਸਮੂਹ ਜਥੇਬੰਦੀਆਂ ਵੱਲੋਂ। ਕੀ ਉਹਨਾਂ ਨੂੰ ਇਹ ਚੀਜ਼ ਨਜ਼ਰ ਨਹੀਂ ਆਈ ਹੈਗੀ?
ਬੜੇ ਅਫਸੋਸ ਦੀ ਗੱਲ ਹੈ, ਮੇਰਾ ਮਨ ਫਿਰ ਜਜ਼ਬਾਤੀ ਹੁੰਦਾ ਇਸ ਗੱਲ ਤੇ ਕ੍ਰਿਸ਼ਨ ਜੀ, ਵੀ ਇੱਕ ਅਕਾਲ ਤਖਤ ਦਾ ਸਾਬਕਾ ਜਥੇਦਾਰ ਉਹ ਉੱਥੇ ਆਵੇ, ਜਿਹਦੇ ਕੋਲ ਮੈਂ ਆਹ ਸ਼ਿਕਾਇਤ ਦਿੱਤੀ ਹੋਵੇ, ਆਹ ਸ਼ਿਕਾਇਤ ਦਿੱਤੀ ਹੋਵੇ।
ਨਹੀਂ, ਆਪ ਆ ਕੇ ਗਏ ਨੇ ਕੱਲ੍ਹ ਗਿਆਨੀ ਹਰਪ੍ਰੀਤ ਸਿੰਘ?
ਆਪ ਆ ਕੇ ਗਏ ਨੇ। ਆਹ ਸ਼ਿਕਾਇਤ ਵੀ ਉਹਨਾਂ ਨੇ ਆਪ ਫੜ ਰਹੇ ਨੇ ਮੇਰੇ ਕੋਲੋਂ। ਆਹ ਸ਼ਿਕਾਇਤ ਉਹ ਵੀ ਕੋਈ ਹੋਰ ਨਹੀਂ ਫੜ ਰਿਹਾ। ਐਨੇ ਉਹ ਅਨਪੜ੍ਹ ਜਾਂ ਮੈਂ ਕਹਿੰਦਾ ਵੀ ਉਹ ਮੰਦਬੁੱਧੀ ਨਹੀਂ ਹੈਗੇ।
ਨਹੀਂ, ਤੁਸੀਂ ਕੱਲ੍ਹ ਕਿਉਂ ਨਹੀਂ ਉੱਥੇ ਜਾ ਕੇ ਮਸਤੂਆਣਾ ਸਾਹਿਬ ਦਰਜ ਕਰਾਇਆ ਵੀ ਉਹਨਾਂ ਨੂੰ
ਜਾ ਕੇ ਮੈਂ ਘੱਲੂਘਾਰਾ ਨਹੀਂ ਕਰਾਉਣਾ। ਉੱਥੇ ਪੰਜਾਬ ਦੀ ਧਰਤੀ ਹੈ, ਗੁਰਾਂ ਪੀਰਾਂ ਦੀ ਧਰਤੀ ਹੈ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਮੈਂ ਨਹੀਂ ਚਾਹੁੰਦਾ ਵੀ ਉੱਥੇ ਘੱਲੂਘਾਰਾ ਹੋਵੇ।
ਨਹੀਂ, ਤੁਸੀਂ ਕਿਹੜਾ ਕੋਈ ਐਡੀ ਬੜੀ ਢਾਰ ਲੈ ਕੇ ਜਾ ਰਹੇ ਸੀ ਜਾਂ ਇਕੱਠਾ ਹਜ਼ਾਰਾਂ ਬੰਦਿਆਂ ਦਾ ਇਕੱਠ?
ਢਾਰ ਤਾਂ ਹਜ਼ਾਰਾਂ ਲੋਕ ਉੱਠ ਕੇ ਖੜ੍ਹੇ ਹੋਣ ਨੂੰ ਤਿਆਰ ਨੇ ਇਸ ਮਸਲੇ ਤੇ। ਢੀਂਡਸਾ ਮਸਤੂਆਣਾ ਛੱਡੋ, ਅੰਦੋਲਨ ਦੇ ਲਈ ਤਿਆਰ ਨੇ ਲੋਕ। ਮੈਂ ਨਹੀਂ ਚਾਹੁੰਦਾ ਵੀ ਮੇਰੇ ਗਲ ਪਵੇ।
ਫਿਰ ਇਹ ਅੰਦੋਲਨ ਕਦੋਂ ਹੋਊਗਾ ਫਿਰ ਜਥੇਦਾਰ ਪੁਰਸ਼ੋਤਮ ਸਿੰਘ ਫੱਗੋਵਾਲ ਦੇ ਮਰਨ ਤੋਂ ਬਾਅਦ?
ਇਹ ਉਡੀਕ ਇਸੇ ਗੱਲ ਦੀ ਹੋ ਰਹੀ ਹੈ, ਮੈਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਮੈਂ ਦਰਬਾਰ ਸਾਹਿਬ ਦੀ ਨਕਲ ਨੂੰ ਬਰਦਾਸ਼ਤ ਨਹੀਂ ਕਰਦਾ। ਮੈਂ ਬਰਦਾਸ਼ਤ ਨਾ ਕਰਦਾ ਹੋਇਆ ਹੀ ਇੱਥੇ ਬੈਠਾ। ਮੈਂ ਪਾਣੀ ਵੀ ਛੱਡਿਆ ਹੋਇਆ, ਚਾਹ ਤਾਂ ਇੱਕ ਪਾਸੇ ਪੀਣੀ ਹੈ, ਪ੍ਰਸ਼ਾਦਾ ਤਾਂ ਖਾਣਾ ਇੱਕ ਪਾਸੇ ਹੈ। ਸੋ ਮੇਰੀ ਗੁਜ਼ਾਰਿਸ਼ ਹੈ ਸਮੁੱਚੇ ਮੀਡੀਏ ਨੂੰ ਕਿ ਇਸ ਨੂੰ ਸਹੀ ਤਰੀਕੇ ਨਾਲ ਉਭਾਰੋ, ਸਾਡੇ ਲੀਡਰਾਂ ਦੀ ਤਰ੍ਹਾਂ ਅੱਗ ਲਾਉਣ ਵਾਲੇ ਤਰੀਕੇ ਦੇ ਨਾਲ ਨਾ ਉਭਾਰਿਆ ਜਾਵੇ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਇੱਥੇ ਹਿੰਦੂ ਵੀ ਵਸਦੇ ਨੇ, ਮੁਸਲਮਾਨ ਵੀ ਵਸਦੇ ਨੇ, ਹੋਰ ਕੌਮਾਂ ਦੇ ਜਾਂ ਲੋਕ ਵੀ ਵਸਦੇ ਨੇ। ਸਾਰੇ ਧਰਮਾਂ ਦਾ ਸਤਿਕਾਰ ਹੈ, ਕਰਨਾ ਚਾਹੀਦਾ।
ਅਗਰ ਗੱਲ ਕਰੀਏ, ਤੁਸੀਂ ਅੱਜ ਇੰਨੀ ਕਹਿਰ ਦੀ ਠੰਡ ਪੈ ਰਹੀ ਹੈ, ਸਵੇਰੇ ਧੁੰਦ ਵੀ ਬਹੁਤ ਪੈ ਰਹੀ ਸੀ, ਇੱਕ ਤੁਸੀਂ ਸਾਦੇ ਟੈਂਟ ਦੇ ਵਿੱਚ ਬੈਠੇ ਹੋ, ਤੁਹਾਨੂੰ ਨਹੀਂ ਲੱਗਦਾ ਵੀ ਅਗਰ ਜੇ ਕਰਾਉਣਾ ਤਾਂ ਤੁਸੀਂ ਦਰਬਾਰ ਸਾਹਿਬ ਜਾਓ ਜਾਂ ਢੀਂਡਸਿਆਂ ਦੇ ਪਰਿਵਾਰ ਦੇ ਅੱਗੇ ਜਿਵੇਂ ਮਸਤੂਆਣਾ ਸਾਹਿਬ ਗੁਰਦੁਆਰਾ ਹੈ, ਵੀ ਉੱਥੇ ਵੀ ਜਾ ਕੇ ਵੀ ਰੋਸ ਪ੍ਰਗਟ ਕਰ ਸਕਦੇ ਹੋ?
ਮੇਰੇ ਇੱਥੇ ਬੈਠਣ ਦਾ 1 ਮਿੰਟ ਦੇ ਵਿੱਚ ਮੇਲ ਜਿਹੜੀ ਧਾਮੀ ਜੀ ਨੂੰ ਪਹੁੰਚ ਚੁੱਕੀ ਹੈ। ਮੇਰਾ ਇੱਥੇ ਵੀ ਸਬ ਆਫਿਸ ਹੈ ਇਹ ਸ਼੍ਰੋਮਣੀ ਕਮੇਟੀ ਦਾ। ਇੱਥੇ ਵੀ ਧਾਮੀ ਜੀ ਆਉਂਦੇ ਨੇ ਤਾਂ ਪ੍ਰਧਾਨ ਦੇ ਤੌਰ ਤੇ ਆਉਂਦੇ ਨੇ। ਇੱਥੋਂ ਦਾ ਮੈਨੇਜਰ ਜੇ ਧਾਮੀ ਨੂੰ ਮਿਲਦਾ, ਮੈਨੇਜਰ ਦੇ ਤੌਰ ਤੇ, ਪ੍ਰਧਾਨ ਦੇ ਤੌਰ ਤੇ ਮਿਲਦਾ। ਧਾਮੀ ਜੀ ਦੇ ਹੁਕਮਾਂ ਦੇ ਉੱਤੇ ਮੇਰਾ ਬਾਹਰ ਸੁੱਟਿਆ ਗਿਆ ਸਮਾਨ। ਜੇ ਮੈਨੂੰ ਉੱਥੇ ਮਸਤੂਆਣੇ ਗਏ ਦੇ ਨਾਲ ਇਹ ਵਿਹਾਰ ਹੋ ਜਾਂਦਾ ਤਾਂ ਮੇਰੇ ਹਮਾਇਤੀ ਥੋੜ੍ਹੇ ਹੋ ਸਕਦੇ ਨੇ, ਬਹੁਤੇ ਨਹੀਂ ਤਾਂ ਉੱਥੇ ਘੱਲੂਘਾਰਾ ਹੋ ਜਾਂਦਾ। ਇਸ ਗੱਲ ਘੱਲੂਘਾਰੇ ਬਚਾਉਣ ਦੇ ਲਈ ਮੈਂ ਇਕੱਲਾ ਬੈਠਾ, ਮੈਂ ਕਿਸੇ ਨਾਲ ਦੇ ਸਾਥੀ ਨੂੰ ਵੀ ਨਾਲ ਨਹੀਂ ਬੈਠਣ ਦੇਣਾ।
ਜਿਹੜੀਆਂ ਚੂੜੀਆਂ ਲਈ ਬੈਠੇ ਹੋ, ਅੱਜ ਇਹ ਚੂੜੀਆਂ ਕਿਹਨੂੰ ਕਿਹਨੂੰ ਭੇਜ ਰਹੇ ਹੋ?
ਮੈਂ ਇਹ ਚੂੜੀਆਂ ਤਿੰਨਾਂ ਸੱਜਣਾਂ ਨੂੰ ਭੇਜ ਰਿਹਾ ਜਿਨ੍ਹਾਂ ਨੇ ਕੌਮ ਦੇ ਨਾਲ ਗੱਦਾਰੀ ਕੀਤੀ ਆ। ਗੱਦਾਰੀ ਕੀਤੀ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਜਿਹੜੇ ਕੱਲ੍ਹ ਉੱਥੇ ਆਉਣ ਦੇ ਬਾਵਜੂਦ ਉੱਥੇ ਇਸ ਬਾਰੇ ਕਲੀਅਰ ਨਹੀਂ ਕੀਤਾ, ਸਟੇਜ ਤੋਂ ਬੋਲ ਕੇ ਗਏ ਨੇ। ਮੈਂ ਚੂੜੀਆਂ ਭੇਜ ਰਿਹਾ ਸੁਖਦੇਵ ਸਿੰਘ ਢੀਂਡਸਾ ਜੀ ਨੂੰ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਾਇਦਾਦ ਦੇ ਉੱਤੇ ਨਾਜਾਇਜ਼ ਕਬਜ਼ਾ ਕਰੀ ਬੈਠੇ ਨੇ। ਮੈਂ ਚੂੜੀਆਂ ਭੇਜ ਰਿਹਾ ਹਰਜਿੰਦਰ ਸਿੰਘ ਧਾਮੀ ਜੀ ਨੂੰ, ਜਿਹੜੇ ਕਿ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਔਰ ਬੜੀ ਢੀਠਤਾਈ ਦੇ ਨਾਲ ਉਹ ਗੋਲ ਹੋਏ ਬੈਠੇ ਨੇ, ਬੋਲਦੇ ਕਿਉਂ ਨਹੀਂ, ਤਾਂ ਕਿ ਉਹ ਬੋਲ ਸਕਣ। ਮੈਂ ਉਹੀ ਮੀਹਾਂ ਸਿੰਘ ਹੋਰਾਂ ਨੂੰ ਜਿਵੇਂ ਚੂੜੀਆਂ ਭੇਜੀਆਂ ਸੀ ਸਾਡੀਆਂ ਮਾਈਆਂ ਨੇ ਉਸ ਸਮੇਂ ਦੀਆਂ ਨੇ, ਮੈਂ ਚੂੜੀਆਂ ਭੇਜ ਕੇ ਕਹਿਣਾ ਚਾਹੁੰਦਾ ਵੀ ਤੁਸੀਂ ਜਾਗੋ, ਤੁਸੀਂ ਜਾਗੋ, ਓ ਜਾਗੋ, ਨਹੀਂ ਤੁਹਾਡਾ ਲਾਈਨ ਹੈ ਜਿਹੜੀ ਉਹ ਗੱਦਾਰਾਂ ਦੇ ਵਿੱਚ ਲਿਖੀ ਜਾਊਗੀ। ਮੈਂ ਹੋਰ ਬਹੁਤਾ ਕੁਛ ਨਹੀਂ ਬੋਲ ਸਕਦਾ, ਕਿਉਂਕਿ 3 ਦਿਨ ਹੋ ਗਏ ਮੈਂ ਕੁਛ ਖਾਧਾ ਪੀਤਾ ਨਹੀਂ, ਮੇਰੇ ਤੋਂ ਇੰਨਾ ਬੋਲਣ ਦੀ ਮੇਰੇ 'ਚ ਗੁੰਜਾਇਸ਼ ਨਹੀਂ। ਮੈਂ ਕ੍ਰਿਸ਼ਨ ਜੀ ਦਾ ਬਹੁਤ ਧੰਨਵਾਦ ਕਰਦਾ। ਮੈਂ ਨਿਊਜ਼ 24 ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੀਆਂ ਗੱਲ ਨੂੰ ਬੜੇ ਸੁਚੱਜੇ ਤਰੀਕੇ ਦੇ ਨਾਲ। ਮੈਂ ਨਹੀਂ ਚਾਹੁੰਦਾ ਵੀ ਇੱਥੇ ਹਿੰਦੂ ਸਿੱਖ ਦੰਗੇ ਹੋਣ, ਮੈਂ ਨਹੀਂ ਚਾਹੁੰਦਾ ਵੀ ਇੱਥੇ ਭਾਈਚਾਰਕ ਦੰਗੇ ਹੋਣ, ਸਿੱਖਾਂ ਦੇ ਆਪਸ ਦੇ ਵਿੱਚ ਘੱਲੂਘਾਰਾ ਹੋਵੇ। ਸੋ ਕ੍ਰਿਸ਼ਨ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਇਹ ਸਨ ਜਥੇਦਾਰ ਫੱਗੂਵਾਲਾ ਸਾਹਿਬ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ, ਜਿਨ੍ਹਾਂ ਵੱਲੋਂ 3 ਦਿਨਾਂ ਤੋਂ ਨਿਰਵਿਘਨ ਖਾਧੇ ਪੀਤੇ ਧਰਨਾ ਦਿੱਤਾ ਜਾ ਰਿਹਾ ਹੈ ਆਪਣੀਆਂ ਮੰਗਾਂ ਨੂੰ ਲੈ ਕੇ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਹਨਾਂ ਦੀ ਸੁਣਵਾਈ ਹੋਵੇਗੀ, ਕੀ ਇਹ ਤਕਰੀਬਨ ਕਿਵੇਂ ਚੱਲੇਗਾ ਰਣਨੀਤੀ, ਆਉਣ ਵਾਲੇ ਦਿਨਾਂ 'ਚ ਦਿਖਾਉਂਦੇ ਰਵਾਂਗੇ। ਤੁਹਾਨੂੰ ਪਲ ਪਲ ਦੀ ਅਪਡੇਟ ਦਿੰਦੇ ਰਹਾਂਗੇ। 24 Punjab News ਤੋਂ ਕ੍ਰਿਸ਼ਨ ਗਰਗ, ਸੰਗਰੂਰ ਤੋਂ।